Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪਾਂ ਅੱਜ ਸ਼ਬਦ ਸਿੱਖਾਂਗੇ ਜੀ, ਬਿਨ ਬੋਲਿਆਂ ਸਭ ਕਿਛ ਜਾਣਦਾ ਕਿਸ ਆਗੈ ਕੀਚੈ ਅਰਦਾਸ, ਜੋ ਕਿ Bhai Joginder Singh Ji Riar ਉਹਨਾਂ ਦੁਆਰਾ ਇਹ ਗਾਇਨ ਕੀਤੀ ਸ਼ਬਦ ਰੀਤ ਬਹੁਤ ਹੀ ਪ੍ਰਸਿੱਧ ਹੈ। ਆਪਾਂ ਸ਼ੁਰੂ ਕਰਦੇ ਹਾਂ ਜੀ। ਤਾਲ ਕਹਿਰਵਾਂ ਦੇ ਵਿੱਚ ਇਹ ਰੀਤ ਹੈ। ਬਿਨ ਬੋਲਿਆਂ ਸਭ ਕਿਛ ਜਾਣਦਾ, ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ, ਕਿਸ ਆਗੇ ਕੀਚੈ ਅਰਦਾਸ, ਬਿਨ ਬੋਲਿਆਂ ਸਭ ਕਿਛ ਜਾਣਦਾ, ਬਿਨ ਬੋਲਿਆਂ ਸਭ ਕਿਛ ਜਾਣਦਾ। ਬਾਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੇ ਆਕਾਸ, ਬਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੇ ਆਕਾਸ, ਬਿਨ ਬੋਲਿਆਂ ਸਭ ਕਿਛ ਜਾਣਦਾ, ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ, ਕਿਸ ਆਗੇ ਕੀਚੈ ਅਰਦਾਸ।
ਬੋਲਿਆਂ ਸਭ ਕਿਛ ਜਾਣਦਾ। ਆਓ ਜੀ ਆਪਾਂ ਸ਼ਬਦ ਸਿੱਖੀਏ, ਆਰਾਮ ਨਾਲ ਸਿੱਖਾਂਗੇ ਜੀ ਆਪਾਂ। ਡੀ ਸ਼ਾਰਪ ਤੋਂ ਜਿਹੜੇ ਵੀਰ kirtan ਕਰਦੇ ਨੇ ਉਹ ਦੇਖ ਲੈਣ, ਉਹਨਾਂ ਦਾ ਸਕੇਲ ਡੀ ਸ਼ਾਰਪ ਹੈ ਜਿਨ੍ਹਾਂ ਦਾ ਉਹ ਦੇਖ ਲੈਣ। ਅਤੇ ਉਸ ਤੋਂ ਬਾਅਦ ਸੁਰ ਦੇਖ ਲਓ, ਰੇ ਸ਼ੁੱਧ, ਗਾ ਕੋਮਲ, ਮਾ ਪਾ ਧਾ ਕੋਮਲ ਲੱਗਣਾ ਅਤੇ ਨੀ ਵੀ ਕੋਮਲ ਲੱਗਣੀ। ਧਾ ਦੇ ਵਿੱਚ ਸ਼ੁੱਧ ਵੀ ਲੱਗੇਗਾ ਅੰਤਰੇ ਦੇ ਵਿੱਚ। ਆਓ ਜੀ ਸਿੱਖਦੇ ਹਾਂ। ਵਿਣ ਬੋਲਿਆਂ, ਹੌਲੀ ਹੌਲੀ ਦੇਖੋ ਜੀ, ਵਿਣ ਬੋਲਿਆਂ ਸਭ ਕਿਛ ਜਾਣਦਾ, ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ। ਦੇਖੋ ਜੀ, ਵਿਣ ਬੋਲਿਆਂ ਸਭ ਕਿਛ ਜਾਣਦਾ, ਇਹ ਧਿਆਨ ਨਾਲ ਜਾਣਦਾ, ਇੱਦਾਂ ਸੁਰ ਲਾਣੀ ਹੈ, ਠੀਕ ਹੈ ਜੀ। ਅੱਗੇ ਦੇਖੋ, ਕਿਸ ਆਗੇ ਕਿਸ ਆਗੇ ਕੀਚੈ ਅਰਦਾਸ, ਕਿਸ ਆਗੇ ਕੀਚੈ ਅਰਦਾਸ, ਵਿਣ ਬੋਲਿਆਂ ਸਭ ਕਿਛ ਜਾਣਦਾ। ਉਸ ਤੋਂ ਬਾਅਦ ਆਪਾਂ ਅੰਤਰੇ ਤੇ ਆਉਂਦੇ ਹਾਂ ਜੀ। ਅੰਤਰਾ ਹੈ, ਇੱਥੋਂ ਸ਼ੁਰੂ ਹੋਣਾ ਪਾ ਤੋਂ। ਬਾਬੀਹਾ ਸਗਲੀ ਧਰਤੀ ਜੇ ਫਿਰੇ, ਫਿਰ ਦੇਖੋ, ਬਾਬੀਹਾ ਸਗਲੀ ਧਰਤੀ ਜੇ ਫਿਰੇ, ਊਡ ਚੜ੍ਹੇ ਆਕਾਸ, ਊਡ ਚੜ੍ਹੇ ਆਕਾਸ, ਵਿਣ ਬੋਲਿਆਂ ਸਭ ਕਿਛ ਜਾਣਦਾ। ਦੇਖੋ ਜੀ, ਇਹ ਸ਼ਬਦ ਇਸ ਤਰ੍ਹਾਂ ਹੋਏਗਾ। ਭੈਣਾਂ ਦੇਖ ਲੈਣ, ਭੈਣਾਂ ਦਾ ਸਕੇਲ ਜਿਨ੍ਹਾਂ ਦਾ ਚੌਥਾ ਕਾਲਾ ਸਕੇਲ ਹੈ ਉਹ ਦੇਖ ਲੈਣ, ਉਹ ਇੱਥੋਂ, ਜਿਨ੍ਹਾਂ ਦਾ ਇਹ ਸਕੇਲ ਹੈ ਉਹ ਇੱਥੋਂ ਦੇਖਣਗੇ ਜੀ। ਉਹਨਾਂ ਦਾ ਰੇ, ਇਹ ਰੇ ਹੈ, ਰੇ ਤੋਂ ਸ਼ੁਰੂ ਕਰ। ਵਿਣ ਬੋਲਿਆਂ ਸਭ ਕੇ ਸਭ ਕਿਛ ਜਾਣਦਾ। ਦੇਖੋ ਜੀ, ਵਿਣ ਬੋਲਿਆਂ ਵਿਣ, ਇੱਕ ਇੱਕ ਉਂਗਲਾਂ ਦੇਖੋ, ਵਿਣ ਬੋਲਿਆਂ ਸਭ ਕਿਛ ਜਾਣਦਾ, ਦਾ ਦਾ ਵਿਣ ਬੋਲਿਆਂ ਸਭ ਕਿਛ ਜਾਣਦਾ। ਕਿਸ ਆਗੇ ਕਿਸ ਆਗੇ ਕੀਚੈ ਅਰਦਾਸ, ਕਿਸ ਆਗੇ ਕੀਚੈ ਅਰਦਾਸ। ਵਿਣ ਬੋਲਿਆਂ ਸਭ ਕਿਛ ਜਾਣਦਾ। ਹੁਣ ਉਸ ਤੋਂ ਬਾਅਦ ਚ ਆਪਾਂ ਆਵਾਂਗੇ ਜੀ ਅੰਤਰੇ ਤੇ, ਪਾ ਤੋਂ ਸ਼ੁਰੂ ਹੋਣਾ। ਬਾਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੈ ਆਕਾਸ। ਬਾਬੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੈ ਆਕਾਸ। ਦੇਖੋ ਵਾਪਸ ਕਿੱਦਾਂ ਆਉਣਾ। ਊਡ ਚੜੈ ਆਕਾਸ, ਵਿਣ ਬੋਲਿਆਂ ਸਭ ਕਿਛ ਜਾਣਦਾ। ਇੱਦਾਂ ਲਾਣੀ ਹੈ ਜੀ। ਉਮੀਦ ਹੈ ਕਿ ਆਪ ਜੀ ਨੂੰ ਇਹ ਸ਼ਬਦ ਸਮਝ ਆਇਆ ਹੋਵੇਗਾ ਤੇ ਆਪ ਜੀ ਇਸ ਤਰ੍ਹਾਂ ਹੀ ਸਿੱਖ ਕੇ ਗਾਓਗੇ। Bhai Joginder Singh Riar ਦੇ ਅਸਲ ਸ਼ਬਦ ਨੂੰ ਆਪ ਜੀ ਨੇ ਜ਼ਰੂਰ ਸੁਣ ਲੈਣਾ ਇੱਕ ਵਾਰ, ਫਿਰ ਗਾਇਨ ਕਰਨਾ ਜੀ। ਆਪ ਜੀ ਦਾ ਬਹੁਤ ਧੰਨਵਾਦ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਮੈਨੂੰ ਦੱਸਣਾ ਕਿ ਵੀਡੀਓ ਆਪ ਜੀ ਨੂੰ ਕਿੱਦਾਂ ਲੱਗੀ। ਆਪ ਨੂੰ ਚੜ੍ਹਦੀ ਕਲਾ ਵਿੱਚ ਪਰਮਾ- ਪਰਮਾਤਮਾ ਕਿਰਪਾ ਕਰੇ, ਆਪ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।